ਆਪਾਂ ਸਾਰੇ ਸਿੱਖ ਬੈਠੇ ਅਖੰਡ ਪਾਠ ਕਰਾਉਣੇ ਆ ਨਾ, ਇਹ ਅਖੰਡ ਪਾਠ ਦੀ ਮਰਿਆਦਾ ਉਦੋਂ ਆਰੰਭ ਹੋਈ ਹੈ ਜਦੋਂ ਗੁਰਦੇਵ ਚਾਚੇ ਫੱਗੋ ਕੋਲ ਗਏ ਨੇ। ਆਪਾਂ ਦਸਮ ਗ੍ਰੰਥ ਪੜ੍ਹਦੇ ਹਾਂ, ਉੱਥੇ ਪੰਕਤੀਆਂ ਆਉਂਦੀਆਂ, ਜਬ ਹੀ ਜਾਤ ਤ੍ਰਿਵੈਣੀ ਭੈ, ਪੁੰਨ ਦਾਨ ਕਰ ਦਿਵਸ ਪਤੈ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਬ ਲਿਓ। ਸਭ ਤੋਂ ਪਹਿਲਾ ਅਖੰਡ ਪਾਠ ਤਰਵੈਣੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਪੰਜ ਬ੍ਰਹਮ ਗਿਆਨੀਆਂ ਕੋਲੋਂ ਕਰਾਇਆ ਤੇ ਕਲਗੀਧਰ ਪਾਤਸ਼ਾਹ ਕਹਿੰਦੇ ਮੇਰਾ ਆਗਮਨ ਤਾਂ ਹੋਇਆ। ਪੰਜ ਬ੍ਰਹਮ ਗਿਆਨੀ ਜਿਨ੍ਹਾਂ ਦਾ ਜ਼ਿਕਰ ਆਪਾਂ ਹੁਣ ਕਰਨਾ ਤੇ ਕੀਤਾ ਹੈ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲ ਦਾਸ, ਬਾਬਾ ਗੁਰਦਿੱਤਾ ਜਿਹੜਾ ਬਾਬੇ ਬੁੱਢੇ ਦੀ ਅੰਸ਼ ਵਿੱਚੋਂ ਸੀ, ਤੇ ਪੰਜਵਾਂ ਬਾਬਾ ਗੁਰਬਖਸ਼ ਜਿਹੜਾ ਪੰਜੋਖਰੇ ਦਾ ਰਹਿਣ ਵਾਲਾ ਸੀ, ਉਹਦੇ ਨਾਮ ਨਾਲ ਮਸੰਦ ਲੱਗਦਾ ਸੀ। ਉਹਨਾਂ ਪੰਜਾਂ ਨੇ ਅਖੰਡ ਪਾਠ ਕੀਤਾ, ਨਾਵੇਂ ਪਾਤਸ਼ਾਹ ਨੇ ਅਰਦਾਸ ਕੀਤੀ ਤੇ ਦਸਵੇਂ ਪਾਤਸ਼ਾਹ ਕਹਿੰਦੇ ਮੈਨੂੰ ਆਉਣਾ ਪਿਆ। ਮੈਂ ਇਹ ਨੁਕਤਾ ਮੰਜੀ ਸਾਹਿਬ ਤੋਂ ਤਕਰੀਬਨ ਸਾਂਝਾ ਕਰਦਾ ਰਹਿਣਾ। ਅਸੀਂ ਆਮ ਕਰਕੇ ਕਹਿੰਦੇ ਗਿਆਨੀ ਜੀ ਅਖੰਡ ਪਾਠ ਵੀ ਕਰਾਇਆ ਤੇ ਗੱਲ ਨਹੀਂ ਬਣੀ। ਅਖੰਡ ਪਾਠ ਵਿੱਚ ਕੋਈ ਕਮੀ ਨਹੀਂ, ਕਮੀ ਸਾਡੇ ਵਿੱਚ, ਕਰਨ ਤੇ ਕਰਾਉਣ ਵਾਲਿਆਂ ਵਿੱਚ, ਕਰਨ ਤੇ ਕਰਾਉਣ ਵਾਲਿਆਂ ਵਿੱਚ। ਜਿਹੜਾ ਕਰਨ ਵਾਲਾ ਉਹ ਕਹਿੰਦਾ ਵੀ ਮੈਂ ਤਿੰਨ ਰੌਲਾਂ ਇੱਥੇ ਲਾ ਕੇ ਤੇ ਦੋ ਅੱਗੇ ਜਾ ਕੇ ਲਾਵਾਂ। ਜਿਹੜੇ ਕਰਾਉਣ ਵਾਲੇ ਨੇ ਨਾ, ਮੈਂ ਹੈਰਾਨ ਹੁੰਨਾ, ਬੜਾ ਮਨ ਨੂੰ ਸੱਟ ਲੱਗਦੀ ਹੈ। ਪੰਜ ਪੌੜੀਆਂ ਜਪਜੀ ਸਾਹਿਬ ਦੀਆਂ ਪੜ੍ਹਦੇ ਹਾਂ ਤੇ ਘਰ ਵਾਲੇ ਕਹਿੰਦੇ ਬਾਬਾ ਜੀ ਪ੍ਰਸ਼ਾਦ ਵੰਡ ਦਿਓ, ਪਤਾ ਨਹੀਂ ਜਪਜੀ ਸਾਹਿਬ ਦਾ ਪਾਠ ਇਹਨਾਂ ਤੇ ਭਾਰਾ ਲੱਗਦਾ ਇਹਨਾਂ ਤੇ। ਜਿਹੜਾ ਗੁਰਬਾਣੀ ਸੁਣ ਕੇ ਰਾਜੀ ਨਹੀਂ, ਜਿਹੜਾ ਪੜ੍ਹ ਕੇ ਰਾਜੀ ਨਹੀਂ, ਉਹਦੀ ਕਲਿਆਣ ਕਿਵੇਂ ਹੋਵੇਗੀ? ਜਦ ਕਿ ਸਾਨੂੰ ਹੁਕਮ ਹੈ ਆਇਓ ਸੁਣਨ ਪੜ੍ਹਨ ਕੋ ਬਾਣੀ। ਗੁਰੂ ਕੇ ਸਿੱਖਾ ਤੈਨੂੰ ਜਨਮ ਮਿਲਿਆ ਪ੍ਰਮਾਤਮਾ ਦੀ ਬਾਣੀ ਸੁਣ ਲਈ, ਬਾਣੀ ਪੜ੍ਹ ਲਈ, ਤੇ ਆਪਾਂ ਕਹਿੰਦੇ ਪੰਜ ਪੌੜੀਆਂ ਪੜ੍ਹੀਆਂ ਗਈਆਂ। ਕੀ ਗੁਰੂ ਪਾਤਸ਼ਾਹ ਨੇ ਪੰਜ ਪੌੜੀਆਂ ਚਾਰਨ ਕੀਤੀਆਂ ਨੇ? ਦੂਜਾ ਨੁਕਤਾ, ਮੈਂ ਹੁਣੇ ਗਿਆਨੀ ਜੀ ਬਾਣੀ ਨਿਬੇੜ ਕੇ ਆਇਆ, ਮੈਂ ਕਹਿੰਦਾ ਪਾਪੀਆ ਬਾਣੀ ਨਿਬੜਨੀ ਨਹੀਂ, ਮੈਂ ਅਰਦਾਸ ਕਰਦਾ ਤੂੰ ਨਿਬੜ ਜਾ। ਗੁਰਬਾਣੀ ਨਿਬੜਨ ਲਈ ਨਹੀਂ, ਗੁਰਬਾਣੀ ਰਸ ਲੈਣ ਲਈ ਹੈ। ਰਸਨਾ ਗੁਣ, ਜਿੱਦਣ ਮੈਨੂੰ ਸਿੰਘ ਸਾਹਿਬ ਦੀ ਪਦਵੀ ਮਿਲੀ ਹੈ ਨਾ ਹਰਿਮੰਦਰ ਸਾਹਿਬ, ਮੈਨੂੰ ਅੱਜ ਵੀ ਚੇਤੇ ਇਕੱਤੀ ਮਈ ਦੋ ਦੇ ਵਿੱਚ ਉਸ ਦਿਨ ਹੁਕਮਨਾਮਾ ਆਇਆ ਸੀ ਦਰਬਾਰ ਸਾਹਿਬ, ਰਸਨਾ ਗੁਣ ਗੋਪਾਲ ਨਿਤ ਗੈਣ, ਇਹ ਹਰਿਮੰਦਰ ਸਾਹਿਬ ਉਸ ਦਿਨ ਹੁਕਮਨਾਮਾ ਆਇਆ ਸੀ। ਕਹਿਣ ਤੋਂ ਭਾਵ ਇਹ ਅਖੰਡ ਪਾਠ ਕਰਾਉਣ ਤੋਂ ਬਾਅਦ ਮੇਰੇ ਪਾਤਸ਼ਾਹ ਪਟਨੇ ਸਾਹਿਬ ਨੂੰ ਰਵਾਨਾ ਹੋਏ ਤੇ ਜਿਹੜੀ ਗੱਲ ਗਿਆਨੀ ਜੀ ਕਹਿ ਕੇ ਮੈਂ ਉੱਥੇ ਲਿਆਵਾਂ, ਉੱਥੇ ਗੁਰੂ ਘਰ ਦਾ ਇੱਕ ਪ੍ਰਚਾਰਕ ਸੀ, ਉਹਦਾ ਨਾਂ ਸੀ ਫੱਗੋ।
ਉਹਦੀ ਆਲਸੀ ਚਾਚਾ। ਆਪਾਂ ਪਿੰਡਾਂ ਵਿੱਚ ਵੇਖਦੇ ਹਾਂ, ਕਈ ਦੁਕਾਨਾਂ ਤੇ ਲਿਖਿਆ ਚਾਚੇ ਦੀ ਹੱਟੀ। ਮੇਰੇ ਆਪਣੇ ਨਾਨਕੇ ਬਾਰਡਰ ਦੇ ਪਰਲੇ ਪਾਸੇ ਨੇ, ਉੱਥੋਂ ਦੇ ਹਿੰਦੂ ਭਰਾ ਸਾਡੇ ਪਿੰਡ ਆਏ, ਸਾਰਾ ਪਿੰਡ ਉਹਨਾਂ ਨੂੰ ਮਾਮਾ ਜੀ ਕਹਿੰਦਾ ਸੀ। ਇਹਦੇ ਨਾਲ ਇੱਕ ਵੇਖੋ ਵੀ ਕਿੰਨਾ ਪਿਆਰ ਹੁੰਦਾ ਸੀ। ਭਾਈ ਅਮਰੀਕ ਸਿੰਘ ਉਹਨਾਂ ਦੇ ਘਰ ਚੱਲ ਕੇ ਗਿਆ, ਮਾਮਾ ਜੇ ਤੇਰੀ ਵਾਹ ਵੱਲ ਕੋਈ ਵੇਖ ਜੇ ਤੇ ਮੇਰੀ ਲੋਥ ਲੰਘ ਕੇ ਆਵੇਗਾ, ਤੂੰ ਪਿੰਡ ਛੱਡ ਕੇ ਜਾਵੀਂ ਨਾ। ਉਹ ਅੱਜ ਵੀ ਸਾਡੇ ਪਿੰਡ ਬੈਠੇ ਨੇ। ਮੇਰੇ ਕਹਿਣ ਤੋਂ ਭਾਵ ਉਹਦੀ ਆਲਸੀ ਚਾਚਾ ਗੁਰੂ ਘਰ ਦਾ ਉਹ ਪ੍ਰਚਾਰਕ ਸੀ ਤੇ ਨਾਲੇ ਗੁਰੂ ਘਰ ਦੀ ਕਾਰ ਸੇਵਾ ਇਕੱਠੀ ਕਰਦਾ ਸੀ। ਉਹ ਜਦੋਂ ਜਾਂਦਾ ਨਾ ਤੇ ਰਾਜ ਗਰੀਬਾਂ ਦਾ ਘਰ ਹੈ, ਉਸ ਬੀਬੀ ਨੂੰ ਕਹਿੰਦਾ, ਧੀਏ ਰਾਣੀ ਕਿਤੇ ਤੂੰ ਵੀ ਬੁੱਕ ਆਟਾ ਪਾ ਦਿਆ ਕਰ, ਗਰੀਬੀ ਬੜੀ ਚੰਦਰੀ ਹੈ। ਪਤਾ ਨਹੀਂ ਕਿੰਨੀ ਕੁ ਵੇਰਾ ਕਿਹਾ ਹੋਵੇਗਾ। ਇੱਕ ਦਿਨ ਚਾਚਾ ਫੱਗੂ ਮੁੜਿਆ ਆ ਰਿਹਾ ਤੇ ਕਹਿੰਦਾ, ਧੀਏ ਮੈਂ ਤੈਨੂੰ ਕਿਹਦਾ ਆਖਿਆ ਬੁੱਕ ਆਟਾ ਪਾ ਦੇ। ਗਰੀਬ ਨੂੰ ਗੁੱਸਾ ਵੀ ਜ਼ਿਆਦਾ ਆਉਂਦਾ। ਕਹਿਣ ਲੱਗੀ, ਚਾਚਾ ਤੂੰ ਮੈਨੂੰ ਵਾਰ-ਵਾਰ ਪਰੇਸ਼ਾਨ ਕਰਦਾ ਹੈ, ਸਾਡੇ ਘਰ ਰਾਤ ਨੂੰ ਜੀਆਂ ਦੇ ਖਾਣ ਲਈ ਪਾਈਆ ਆਟਾ ਵੀ ਨਹੀਂ ਸੀ, ਮੇਰੇ ਕੋਲ ਕੂੜਾ ਹੈਗਾ ਤੇ ਕੂੜਾ ਲੈ ਜਾ। ਇਹ ਇਤਿਹਾਸ ਲਿਖਿਆ ਅੱਜ ਮੈਂ ਕੋਲੋਂ ਨਹੀਂ ਬਣਾਇਆ। ਅਸੀਂ ਕਿਹੋ ਜਿਹੇ ਚਾਹੀਦੇ ਹਾਂ? ਇਹ ਨਹੀਂ ਆ ਡੱਬਾ ਪਿਆ ਨਾ ਤੇ ਐਨ ਐਨਕ ਲਾ ਕੇ ਵੇਨੇ ਕੋਈ ਪੰਜ ਸੌ ਦਾ ਦਮੜਾ ਰੱਖ ਗਿਆ ਤੇ ਜਿਹਨੇ ਰੱਖਿਆ ਨਾ ਵਿੱਚੇ ਕਥਾ ਬੰਦ ਕਰ ਕਹਿਣਗੇ ਗੁਰਮੁਖ ਪਿਆਰਾ ਪੰਜ ਸੌ ਦਮੜਾ ਕਥਾ ਭੇਟ ਕਰ ਗਿਆ, ਤੇ ਜਿਹਨੇ ਪੰਜਾਹ ਰੱਖੇ ਮਨਮੁਖ ਪਿਆਰਾ ਆਇਆ। ਮੇਰੀ ਗੱਲ ਨੂੰ ਚਿੱਥੋ। ਅਸੀਂ ਗੁਰੂ ਘਰ ਦੇ ਕੀਰਤਨੀਏ ਆ ਤੇ ਗੁਰੂ ਘਰ ਵਿੱਚ ਭਾਵਨੀ ਭਗਤ ਅਗਰ ਕੌਡੀ ਇੱਕ ਭਾਗ ਰਾਖੇ ਸਤਿਗੁਰੂ ਕੋਟ ਨਿਧਾਨ ਦਾਨ ਦੇਤ ਹੈ। ਗੁਰੂ ਘਰ ਵਿੱਚ ਕੌਡੀ ਵੀ ਚੱਲਦੀ ਹੈ। ਮੈਂ ਉੱਥੇ ਆਵਾਂ। ਕਹਿਣ ਲੱਗੀ ਮੇਰੇ ਕੋਲ ਚਾਚਾ ਕੂੜਾ, ਕਹਿਣ ਲੱਗਾ ਧੀਏ ਕੂੜਾ ਪਵਾ ਦੇ। ਇਹ ਇਤਿਹਾਸ ਲਿਖਿਆ ਹੋਇਆ ਜੀ। ਜਿਹੜੀ ਬੇਨਤੀ ਹੈ ਨਾ ਘਰ ਨੌਨ ਦੇ ਆਵੇ ਤਾਂ ਇਹਦਾ ਖੁਲਾਸਾ। ਉਹਨੂੰ ਗੁੱਸਾ ਨਹੀਂ ਆਇਆ, ਤਲਖੀ 'ਚ ਨਹੀਂ ਆਇਆ। ਉਹ ਜਿਹੜਾ ਗੁਰਦੁਆਰਾ ਉਹਦਾ ਨਾਂ ਚਾਚੇ ਫੱਗੂ ਦੀ ਹਵੇਲੀ। ਪਹਿਲਾਂ ਹਵੇਲੀਆਂ ਹੁੰਦੀਆਂ ਸਨ, ਹੁਣ ਕੋਠੀਆਂ ਬਣ ਗਈਆਂ। ਤੇ ਮੈਂ ਕੋਠੀ ਦੀ ਗੱਲ ਕਰਦਾ ਤੇ ਮੈਨੂੰ ਬੜਾ ਹੈਰਾਨੀ ਹੁੰਦੀ ਵੀ ਮੈਂ ਵੀ ਦੋ ਮਹੀਨੇ ਸੱਠ ਦਿਨ ਕੋਠੀ 'ਚ ਰਿਹਾ। ਜਿਹੜੇ ਬੰਦੇ ਨੂੰ ਫਾਹੇ ਲਾਉਣਾ ਹੁੰਦਾ ਨਾ, ਉਹਨੂੰ ਕਹਿੰਦੇ ਕੋਠੀ ਲਾ ਦਿਓ, ਤੇ ਆਪਾਂ ਆਪਣੇ ਆਪ ਹੀ ਕੋਠੀ ਲਾਈ ਜਾਂਦੇ ਹਾਂ। ਜਿਹਨੂੰ ਸਜ਼ਾਏ ਮੌਤ ਹੁੰਦੀ ਹੈ ਨਾ ਜੇਲ੍ਹਾਂ ਦੇ ਵਿੱਚ, ਇਹ ਸਾਡੀ ਪੁਰਾਣੀ ਬੋਲੀ ਹੈ, ਫਲਾਨਾ ਕੋਠੀ ਲੱਗਾ। ਹੁਣ ਆਪਣੇ ਆਪ ਹੀ ਕੋਠੀਆਂ ਲਾਈ ਜਾਂਦੇ ਨੇ। ਅੱਗੇ ਹਵੇਲੀਆਂ ਸਨ। ਸਾਡੇ ਪੰਜਾਬੀ ਸਮਾਜ ਦਾ ਲਫ਼ਜ਼ ਹੈ ਹਿੰਦੁਸਤਾਨ ਦਾ ਹਵੇਲੀ।
ਉਹਦਾ ਖੁੱਲ੍ਹਾ ਘਰ ਸੀ, ਉਹਨੂੰ ਗੁੱਸਾ ਨਹੀਂ ਆਇਆ। ਉਹਨੇ ਆਪਣੇ ਪਰਨੇ ਵਿੱਚ ਉਹ ਕੂੜੇ ਨੂੰ ਫਰੋਲਿਆ, ਵਿੱਚੋਂ ਇੱਕ ਬੇਰੀ ਦੀ ਗਿੜਕ ਲੱਭੀ। ਕਹਿਣ ਲੱਗਾ, ਧੀਏ ਭਾਗਾਂ ਵਾਲੀ ਹੈ ਬੀਬੀ ਆਪਣੇ ਘਰ। ਕਹਿਣ ਲੱਗਾ, ਭਾਗਾਂ ਵਾਲੀ ਹੈ। ਉਹਨੇ ਉਹ ਗਿੜਕ ਲਈ, ਹਵੇਲੀ ਦੀ ਇੱਕ ਗੁੱਠ ਵਿੱਚ ਨਿੱਕੀ ਰੰਬੀ ਨਾਲ ਥੋੜ੍ਹਾ ਜਿਹਾ ਥਾਂ ਖੋਦਿਆ, ਪਾਣੀ ਪਾ ਕੇ ਅਰਦਾਸ ਕੀਤੀ, ਮੇਰੇ ਮਾਲਕਾ ਐਸ ਵੇਲੇ ਦਾ ਬੀਜਿਆ ਹਰਾ ਹੋ ਜਾਏ। ਇਹ ਅਰਦਾਸ ਕਰੀਏ। ਇਤਿਹਾਸ ਕਹਿੰਦਾ ਵੀ ਉਹ ਜਿਹੜੀ ਬੇਰੀ ਦੀ ਗਿੜਕ ਸੀ ਉਹਦਾ ਬੂਟਾ ਬਣਿਆ ਨਿੱਕਾ ਜਿਹਾ, ਕੋ ਫੁੱਟ ਪੌਣੇ ਫੁੱਟ ਦਾ ਹੋਵੇਗਾ। ਆਪਾਂ ਨੂੰ ਭਾਵੇਂ ਭੁੱਲ ਜੇ ਪਰ ਗੁਰੂ ਨੂੰ ਨਹੀਂ ਭੁੱਲਦਾ, ਕਿਉਂਕਿ ਆਪਾਂ ਕਹਿੰਦੇ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਨਾਵੇਂ ਪਾਤਸ਼ਾਹ ਉਹ ਅਖੰਡ ਪਾਠ ਸਾਹਿਬ ਕਰਾ ਕੇ ਤੇ ਪਟਨਾ ਸਾਹਿਬ ਨੂੰ ਜਾ ਰਹੇ ਨੇ। ਚਾਚੇ ਫੱਗੋ ਦੇ ਘਰ ਗਏ, ਜੋ ਉਹਦੇ ਕੋਲ ਸੰਗਤਾਂ ਵੱਲੋਂ ਕਾਰ ਭੇਟਾ ਸੀ ਉਹ ਸਤਿਗੁਰੂ ਪਾਤਸ਼ਾਹ ਨੂੰ ਭੇਟ ਕੀਤੀ। ਤੇ ਹਜ਼ੂਰ ਕਹਿਣ ਲੱਗੇ, ਫੱਗੋ ਥੋੜ੍ਹਾ ਜਿਹਾ ਚੇਤੇ ਕਰ, ਕੋਈ ਚੀਜ਼ ਭੁੱਲ ਤਾਂ ਨਹੀਂ ਗਈ? ਧੰਨ ਗੁਰੂ ਦੇ ਸਦਕੇ ਤੇ ਧੰਨ ਗੁਰੂ ਕੇ ਸਿੱਖ ਦੇ ਸਦਕੇ। ਉਹਨੇ ਆਖਿਆ, ਪਾਤਸ਼ਾਹ ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣਹਾਰੇ। ਅਸੀਂ ਪੈਰ ਪੈਰ ਤੇ ਗਲਤੀਆਂ ਕਰਦੇ ਹਾਂ, ਤੂੰ ਬਖਸ਼ਣਹਾਰ ਹੈ, ਕਰ ਕਿਰਪਾ, ਮੈਨੂੰ ਚੇਤੇ ਨਹੀਂ। ਹਜ਼ੂਰ ਕਹਿੰਦੇ, ਤੈਨੂੰ ਬੀਬੀ ਕਿਸੇ ਨੇ ਕੂੜਾ ਦਿੱਤਾ ਸੀ? ਕਹਿਣ ਲੱਗੇ, ਹਾਂ ਚੇਤੇ ਆ ਗਿਆ। ਦੀਨ ਦੁਨੀਆ ਦਾ ਮਾਲਕ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਮਾਤਾ ਨਾਨਕੀ ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦਾ ਲਾਡਲਾ, ਜੁੱਤੀ ਨਹੀਂ ਪਾਈ, ਜੋੜਾ ਨਹੀਂ ਪਾਇਆ, ਨੰਗੇ ਪੈਰੀਂ ਚੱਲ ਕੇ ਉਸ ਬੇਰੀ ਕੋਲ ਗਏ। ਨੰਗੇ ਪੈਰੀਂ, ਮੈਂ ਲਫ਼ਜ਼ ਗਲਤ ਕਿਹਾ, ਨੰਗੇ ਚਰਨੀਂ ਕਹਿਣਾ ਚਾਹੀਦਾ। ਉਸ ਬੇਰੀ ਦਾ ਪੱਤਾ ਤੋੜਿਆ ਤੇ ਆਪਣੇ ਹੱਥ ਤੇ ਰੱਖ ਕੇ ਆਖਿਆ, ਧੀਏ ਤੇਰਾ ਲੋਕ ਸਫਲਾ, ਤੇਰਾ ਪਰਲੋਕ ਸਫਲਾ। ਇਸ ਕਰਕੇ ਆਪਾਂ ਕਹਿੰਦੇ ਜੀ ਘਰ ਨੌ ਨਿਧ ਆਵੇ ਧਾਏ। ਇੱਕ ਬੇਰੀ ਦੀ ਗਿੜਕ ਦੇ ਉੱਪਰ ਉਸ ਬੀਬੀ ਦਾ ਲੋਕ ਤੇ ਪਰਲੋਕ ਸਵਾਰ ਦਿੱਤਾ।